ਏ ਨਿਹਾਲ ਜਾ ਗੁਰ ਦੇਖ ਸਾਹਮਣੇ ਸੁਕੋ ਟਲ ਗੁਰ ਸੇਵੀਐ ਅਹਨ ਸੁ ਸਹਜ ਸੁਭਾਏ ਦਰਸ਼ਨ ਪਰਸ ਗੁਰੂ ਕੈ ਜੋ ਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰ ਅਰਸ਼ੋਂ ਪਰਸੋਂ ਝੱਟੀ ਐ ਤੋ ਦਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸ਼ਿਰ ਸ਼ਾਹ ਦਾ ਸ਼ਿਸ ਪਾਸ ਬਹਿਠਿਆ ਸੋਹੀਐ ਸਭਨ ਦਾ ਵੀ ਸਾਹ ਵਾਹ ਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਘਰ ਪਹਿਲਾ ਤੇ ਤੁਕੇ ਇੱਕ ਓੰਕਾਰ ਸਤ ਗੁਰ ਪ੍ਰਸਾਦ ਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਤੁਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੂੰ ਧਰਾਖ ਲੈ ਹਰ ਜੀਉ ਹਰਣਾਖ ਸਮਾਰ ਪਚਾਇਆ ਗੁਰਮੁਖਾ ਨੂੰ ਪਰ ਤੀਤ ਹੈ ਹਰ ਜਿਉ ਮਨ ਮੁਖ ਭਰਮ ਪੁਰਾਇ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜਿਉ ਤੁਰ ਤੂੰ ਰੱਖਦਾ ਆਇਆ ਰਹਲਾਦ ਜਨ ਤੁਧ ਰਾਖ ਲੈ ਹਰ ਜਿਓ ਹਰਨਾਖ ਸਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜਿਓ ਮਨ ਮੁਖ ਭਰਮ ਭੁਲਾਇਆ ਹਰ ਜੀ ਇਹ ਤੇਰੀ ਵਡਿਆਈ ਭਗਤਾ ਕੀ ਪੈਜ ਰਖ ਤੂੰ ਸੁਆਮੀ ਭਗਤ ਤੇਰੀ ਸ਼ਰਣਾਈ ਰਹਾਉ ਭਗਤਾਨੋ ਜਮ ਜੋ ਨਾ ਸਾਕਰ ਕਾਲ ਨ ਨੇੜੈ ਜਾਈ ਕਲਿ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਈ ਰਿੱਧ ਸਿੱਧ ਸਭ ਭਗਤਾ ਚਰਣੀ ਲਾਗੀ ਗੁਰ ਕੈ ਸਹਜ ਸੁਭਾਈ ਮਨ ਮੁਖਾ ਨੂੰ ਪਰਤੀਤਨ ਆਵਈ ਅੰਤਰ ਲੋਭ ਸੁਆਓ ਗੁਰਮੁਖ ਹਿਰਦੈ ਸ਼ਬਦ ਨਾਮ ਧਿਜਿਓ ਹਰ ਨਾਮ ਨਾ ਲਾਗਾ ਭਾਉ ਊੜ ਕਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਅਲਾਓ ਭਗਤਾ ਵਿੱਚ ਆਪ ਵਰਤਦਾ ਪ੍ਰਭ ਜੀ ਭਗਤੀ ਹੋ ਤੋ ਜਾਤਾ ਮਾਇਆ ਮੋ ਸਭ ਲੋਕ ਹੈ ਤੇਰੀ ਤੂੰ ਏਕੋ ਪੁਰਖ ਵਿਧਾਤਾ ਹਉ ਮਾਰ ਮਨ ਮਨਹਿ ਸੰਭਾਣੀ ਗੁਰ ਕਾ ਸ਼ਬਦ ਪਛਾਤਾ ਹਉ ਮਾਰ ਮਨ ਸਾ ਮਨੇ ਸਮਾਣੀ ਗੁਰ ਕਾ ਸ਼ਬਦ ਪਛਾਤਾ ਅਚਿੰਤ ਕੰਮ ਕਰਹਿ ਪ੍ਰਭ ਤਨ ਕੇ ਜਿਨ ਹਰਿ ਕਾ ਨਾਮ ਪਿਆਰਾ ਪਰ ਪਰਸਾਦ ਸਦਾ ਮਨ ਵਸਿਆ ਸਭ ਕਾਜ ਸਵਾਰਨ ਹਾਰਾ ਉਹਨਾ ਕੀ ਰੀਸ ਕਰੇ ਸੋ ਵਿਗੁੱਚੈ ਜਿਨ ਹਰ ਪ੍ਰਭ ਹੈ ਰਖਵਾਰਾ ਬਿਨ ਸਤ ਗੁਰ ਸੇਵੇ ਕਿਨੈ ਨ ਪਾਇਆ ਮਨ ਮੁਖ ਕੋ ਕਉ ਮੋਏ ਬਿਲ ਲਾਈ ਆਵਹਿ ਜਾਵਹਿ ਠੌਰ ਨਾਮ ਪਾਵਹਿ ਦੁਖ ਮੈਂ ਦੁਖ ਸੁਭਾਈ ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ ਸਹਜ ਸਾਚ ਸਮਾਈ ਬੇਨ ਸਤ ਗੁਰ ਸੇਵ ਜਨਮ ਨ ਛੋੜੈ ਜੇ ਅਨੇਕ ਕਰਮ ਕਰੈ ਅਧਕਾਈ ਵੇਦ ਪੜਹੈ ਤੈਵਾਦ ਬਖਾਣੈ ਦਿਨ ਹਰ ਪਤ ਗਵਾਈ ਸਚਾ ਸਤ ਗੁਰ ਸਾਚੀ ਜਿਸ ਬਾਣੀ ਭਜ ਛੂਟ ਗੁਰ ਸ਼ਰਣਾਇ ਜਿਨ ਹਰ ਮਨ ਵਸਿਆ ਸੇ ਦਰ ਸੱਚ ਦਰਸਾਚ ਸਚਿਆਰਾ ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ ਕੋਏ ਨਾ ਮੀਟਣ ਹਾਰਾ ਨਾਨਕ ਤਿਨ ਕੈ ਸਦ ਬਲ ਹਾਰੇ ਜਿਨ ਹਰ ਰਖਿਆ ਔਰ ਧਾਰਾ ਜਿਨ ਹਰ ਮਨ ਵਸਿਆ ਸੇ ਦਰ ਸੱਚ ਦਰਸ ਸਾਚੈ ਸਚਿਆਰਾ ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ ਕੋਏ ਨਾ ਮੇਟਣ ਹਾਰਾ ਨਾਨਕ ਤਿੰਨ ਕੈ ਸਦ ਬਲ ਹਾਰੈ ਜਿਨ ਹਰ ਰੱਖਿਆ ਉਰ ਧਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਘਰ ਪਹਿਲਾ ਤੇ ਤੁਕੀ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਫਗਤ ਤਾਦੀ ਸਦਾ ਤੂੰ ਰੱਖਦਾ ਹਰ ਜਿਓ ਤੁਰ ਤੂੰ ਰੱਖਦਾ ਆਇਆ ਪਹਿਲਾਦ ਜਨ ਤੋਂ ਦੁਰਾਲ ਖਲੇ ਹਰ ਜਿਓ ਹਰਨਾਖਿ ਸਮਾਰ ਪਚਾਇਆ ਗੁਰਮੁਖਾ ਨੂੰ ਪ੍ਰਤੀਤ ਹੈ ਹਰ ਜਿਓ ਮਨ ਮੁਖ ਭਰਮ ਭੁਲਾਇਆ ਦਾ ਪਾਵਨ ਮਹਾਵਾਗ ਸੋਰਠ ਰਾਗੰਦਰ ਤੀਜੇ ਪਾਤਸ਼ਾਹ ਧੰ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਮੁਖ ਤੋਂ ਉਚਾਰਨ ਹੋਇਆ ਧੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 638 ਉੱਪਰ ਸੁਭਾਏ ਮਾਨ ਹੈ ਸਤਗੁਰੂ ਜੀ ਬਖਸ਼ਿਸ਼ ਕਰਨ ਇਹ ਉਪਦੇਸ਼ ਸਾਡੇ ਹਿਰਦਿਆ ਅੰਦਰ ਵਸ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ